ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਦੇ ਉੱਤੇ। ਹੋਰ ਸਾਰੇ ਕਿਵੇਂ ਹੋ ਜੀ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਸੂਟ ਬਹੁਤ ਸੋਹਣੇ ਲੈ ਕੇ ਆਏ ਹਾਂ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ, ਬਹੁਤ ਹੀ ਰੀਜ਼ਨੇਬਲ ਪ੍ਰਾਈਸਿਸ ਦੇ ਵਿੱਚ ਸੂਟ ਹੈਗੇ। ਹਾਂਜੀ, ਔਰਗੈਂਜ਼ਾ ਦਾ ਇਹ ਸ਼ਰਟ ਹੈ, 2.5 ਮੀਟਰ ਸ਼ਰਟ ਔਰਗੈਂਜ਼ਾ ਦਾ, 2.5 ਮੀਟਰ ਦੁਪੱਟਾ ਵੀ ਔਰਗੈਂਜ਼ਾ ਦਾ ਹੋਏਗਾ। ਤੁਸੀਂ ਦੇਖ ਸਕਦੇ ਹੋ, ਸ਼ਰਟ ਐਂਡ ਦੁਪੱਟੇ ਦਾ ਸੇਮ ਪ੍ਰਿੰਟ ਹੋਏਗਾ, ਡਿਜੀਟਲ ਪ੍ਰਿੰਟ ਆਣਗੇ, ਬਹੁਤ ਹੀ ਸੋਹਣੇ ਪ੍ਰਿੰਟ ਨੇ। ਨਾਲ 2.5 ਮੀਟਰ ਜੋਰਜੱਟ ਦੀ ਬਾਟਮ ਹੋਏਗੀ, ਜੋ ਤੁਸੀਂ ਸਲਵਾਰ ਬਣਾ ਸਕਦੇ ਹੋ, ਠੀਕ ਹੈ ਜੀ, ਪਲਾਜ਼ੋ ਬਣਾ ਸਕਦੇ ਹੋ, ਸ਼ਰਾਰਾ ਬਣਾ ਸਕਦੇ ਹੋ। 2.5 ਮੀਟਰ ਦੀ ਕੱਟ ਆਏਗੀ। 2.5 metre shirt, 2.5 metre bottom and 2.5 metre dupatta. Dupatta organza the, shirt we organza ਦਾ, ਨਾਲ ਜੋ ਬਾਟਮ ਹੈਗੀ ਹੈ ਜੋਰਜੱਟ ਦੀ। ਪ੍ਰਾਈਸ ਸਕਰੀਨ ਤੇ ਮੈਂਸ਼ਨ ਕੀਤਾ ਹੋਇਆ ਹੈਗਾ। ਕਲਰਸ ਆਪਸ਼ਨਸ ਕਾਫੀ ਨੇ, ਜੋ ਤੁਸੀਂ ਦੇਖ ਸਕਦੇ ਹੈਗੇ ਹੋ ਸਕਰੀਨ ਤੇ ਚੱਲ ਰਹੀਆਂ ਨੇ। ਤਾਂ ਬਹੁਤ ਹੀ ਡਿਫਰੈਂਟ ਸਾਰੀ ਕਲੈਕਸ਼ਨ ਆ। ਦੇਖੋ, ਫਲਾਵਰਸ ਵਾਲੀ ਹੈ, ਸੀਕੁਐਂਸ ਵਰਕ ਵਾਲੀ ਹੈ, ਉਹ ਸੌਰੀ, ਚੈੱਕ ਦੇ ਵਿੱਚ ਹੈ, ਤਾਂ ਡਿਜੀਟਲ ਪ੍ਰਿੰਟ ਆ, ਬਹੁਤ ਹੀ ਸੋਹਣੇ ਫਲਾਵਰਸ, ਕਲਰਸ ਆਪਸ਼ਨਸ ਬਹੁਤ ਹੀ ਜ਼ਿਆਦਾ ਸੋਹਣੀਆਂ ਨੇ। ਦੇਖੋ ਕਿੰਨਾ ਸੋਹਣਾ ਸ਼ੇਡ ਆ, ਹਰ ਏਜ ਦੇ ਮਤਲਬ ਲੇਡੀਜ਼ ਇਹਨਾਂ ਨੂੰ ਵੀਅਰ ਕਰ ਸਕਦੀਆਂ ਨੇ ਇਸ ਕਲਰਸ ਨੂੰ। ਤਾਂ ਬਹੁਤ ਹੀ ਸੋਹਣਾ ਕਨਸੈਪਟ ਆ ਲਾਈਟ ਐਂਡ ਡਾਰਕ the. White ਦੇ ਨਾਲ ਰੈੱਡ ਦਾ ਕੰਬੀਨੇਸ਼ਨ ਬਹੁਤ ਹੀ ਪਿਆਰਾ ਲੱਗ ਰਿਹਾ ਹੈਗਾ। ਨੈਕਸਟ ਆਪਾਂ ਆਲ ਓਵਰ ਲੈ ਕੇ ਆਏ ਹਾਂ। ਕੁਝ ਲੇਡੀਜ਼, ਹਾਂਜੀ, ਲੇਡੀਜ਼ ਦੀ ਡਿਮਾਂਡ ਸੀ ਵੀ ਅਸੀਂ ਮੈਚਿੰਗ ਵੀਅਰ ਨਹੀਂ ਕਰਦੇ, ਆਲ ਓਵਰ ਫੈਬਰਿਕ ਲੈ ਕੇ ਆਓ। ਤਾਂ ਇਹ ਜੋਰਜੱਟ ਦਾ ਡਿਜੀਟਲ ਪ੍ਰਿੰਟ ਰਹਿਣ ਵਾਲੇ ਨੇ, ਆਲ ਓਵਰ ਹੋਏਗਾ ਪ੍ਰਿੰਟ, 5 ਮੀਟਰ ਇਹ ਪ੍ਰਿੰਟ ਰਹੇਗਾ ਆਲ ਓਵਰ। ਨਾਲ ਦੁਪੱਟੇ ਜੋਰਜੱਟ ਦੇ ਹੈ ਤੇ ਦੁਪੱਟਿਆਂ ਨੂੰ ਫੋਰ ਸਾਈਡ ਲੇਸ ਲੱਗੀ ਹੋਈ ਆ, ਫਿਨਿਸ਼ਿੰਗ ਕੀਤੀ ਹੋਈ ਆ ਦੁਪੱਟਿਆਂ ਦੀ। ਹਾਂਜੀ, ਜੋਰਜੱਟ ਦਾ ਹੀ ਇਹ ਸੂਟ ਰਹਿਣ ਵਾਲਾ ਐਂਡ ਜੋਰਜੱਟ ਦਾ ਹੀ ਦੁਪੱਟਾ ਰਹੇਗਾ। 5 ਮੀਟਰ ਜੋਰਜੱਟ ਦੀ ਇਹ ਕੱਟ ਹੋਏਗੀ। ਇਹ ਵਾਲਾ ਕੋਈ ਵੀ ਪ੍ਰਿੰਟ ਤੁਸੀਂ ਲੈ ਸਕਦੇ ਹੋ ਇਹਨਾਂ ਦੇ ਵਿੱਚੋਂ, ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ। ਨਾਲ ਜੋ ਦੁਪੱਟੇ ਆ ਜੋਰਜੱਟ ਦੇ ਹੋਣਗੇ, 2.5 ਮੀਟਰ ਦੁਪੱਟੇ ਹੈਗੇ ਆ ਤੇ ਲੇਸ ਵਾਈਟ ਕਲਰ ਦੀ ਲੱਗੀ ਹੋਈ ਆ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ, ਜਲਦੀ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਜੋ ਅਸੀਂ ਕੰਟੈਕਟ ਨੰਬਰ ਤੁਹਾਨੂੰ ਦਿੱਤਾ ਹੋਇਆ ਹੈ ਸਕਰੀਨ ਤੇ, ਉਸ ਤੇ ਮੈਸੇਜ ਕਰਕੇ ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਹੈ ਕਿ ਉਹ ਬੁਕਿੰਗ ਦੇ ਲਈ ਤੁਹਾਨੂੰ ਕਰਨਾ ਪਏਗਾ ਆਪਣਾ ਐਡਰੈਸ ਸੈਂਡ ਤੇ ਜਿਹੜਾ ਸੂਟ ਤੁਹਾਨੂੰ ਪਸੰਦ ਆ ਉਹਦਾ ਸਕਰੀਨਸ਼ਾਟ ਪਲੱਸ ਪੇਮੈਂਟ ਦਾ ਸਕਰੀਨਸ਼ਾਟ। ਪੇਮੈਂਟ ਅਸੀਂ ਪਾਈ ਹੋਈ ਆ ਉੱਪਰ ਸਕਰੀਨ ਤੇ ਕਿੰਨੀ ਪੇਮੈਂਟ ਆ ਸੂਟ ਦੀ। ਵਿਦਆਊਟ ਪੇਮੈਂਟ ਬੁਕਿੰਗ ਨਹੀਂ ਹੁੰਦੀ, ਵਿਦਆਊਟ ਪੇਮੈਂਟ ਬੁਕਿੰਗ ਨਹੀਂ ਹੁੰਦੀ ਜੀ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਆਪਣੇ ਕੋਲ, ਪੇਮੈਂਟ ਐਡਵਾਂਸ 'ਚ ਹੋਏਗੀ। 7 ਡੇਜ਼ ਦੇ ਵਿੱਚ ਜਿਹੜਾ ਕੋਰੀਅਰ ਹੈ ਤੁਹਾਡੇ ਤੱਕ ਪਹੁੰਚਾ ਦਿੱਤਾ ਜਾਏਗਾ। ਐਂਡ ਅਗਰ ਕਿਸੇ ਵੀ ਰੀਸੇਲਰਸ ਨੇ ਕੰਮ ਕਰਨਾ ਹੈ, ਰੀਸੇਲਿੰਗ ਦਾ ਕੰਮ ਕਰਨਾ ਹੈ, ਘਰ ਬੈਠ ਕੇ ਔਨਲਾਈਨ ਵਰਕ ਕਰਨਾ ਹੈ, ਕਿਸੇ ਵੀ ਮੇਰੀ ਭੈਣ ਨੇ, ਲੇਡੀਜ਼ ਨੇ, ਗਰਲਸ ਨੇ ਘਰ ਬੈਠ ਕੇ ਆਪਣਾ ਔਨਲਾਈਨ ਕੰਮ ਸਟਾਰਟ ਕਰਨਾ ਹੈਗਾ ਫੈਬਰਿਕ ਦਾ, ਬੁਟੀਕ ਦਾ, ਤਾਂ ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ ਤੇ ਉਹ ਵੀ ਆਪਣਾ ਔਨਲਾਈਨ ਕੰਮ ਸ਼ੁਰੂ ਕਰ ਸਕਦੇ ਨੇ ਬਿਨਾਂ ਪੈਸਾ ਲਗਾਏ, ਜ਼ੀਰੋ ਇਨਵੈਸਟਮੈਂਟ ਤੇ। ਸੋ ਜਿਨ੍ਹਾਂ ਨੇ ਵੀ ਐਵੇਂ ਦਾ ਕੰਮ ਕਰਨਾ, ਸਾਡੇ ਨਾਲ ਕੰਟੈਕਟ ਕਰਕੇ ਅਸੀਂ ਉਹਨਾਂ ਨੂੰ ਪੂਰੀ ਇਨਫੋਰਮੇਸ਼ਨ ਦੇ ਦੇਵਾਂਗੇ। ਨੰਬਰ ਸਕਰੀਨ ਤੇ ਮੈਂਸ਼ਨ ਆ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਨੈਕਸਟ ਹੈਗਾ ਪੇਂਟ ਵਾਲੇ ਸੂਟ ਹੈ, ਬਹੁਤ ਸੋਹਣੇ ਔਰਗੈਂਜ਼ਾ ਦੇ, ਜਿਹੜੇ ਕਿ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਕਸਟਮਰਸ ਦੁਆਰਾ, ਬਹੁਤ ਜ਼ਿਆਦਾ ਸੇਲ ਹੁੰਦੇ ਨੇ ਆਪਣੇ। ਇਹਨਾਂ ਦਾ ਲਾਸਟ ਪ੍ਰਾਈਸ ਬਹੁਤ ਜ਼ਿਆਦਾ ਸੀ, 900 ਪਲੱਸ ਪ੍ਰਾਈਸ ਰਹਿਣ ਵਾਲਾ, ਬਟ ਹੁਣ ਆਪਾਂ ਤੁਹਾਨੂੰ ਇਹ ਡਿਸਕਾਊਂਟ ਤੇ ਦੇ ਰਹੇ ਹਾਂ 699 ਦਾ ਸੂਟ। ਦੇਖੋ, 2.5 ਮੀਟਰ ਸ਼ਰਟ ਹੈ, 2.5 ਮੀਟਰ ਦੁਪੱਟਾ ਤੇ 2.5 ਮੀਟਰ ਹੀ ਬਾਟਮ ਰਹਿਣ ਵਾਲੀ ਹੈਗੀ ਆ। ਜੋ ਸ਼ਰਟ ਦਾ ਫੈਬਰਿਕ ਹੈ ਔਰਗੈਂਜ਼ਾ ਦਾ ਰਹੇਗਾ ਐਂਡ ਦੁਪੱਟੇ ਦਾ ਫੈਬਰਿਕ ਵੀ ਔਰਗੈਂਜ਼ਾ ਦਾ ਰਹੇਗਾ। ਨਾਲ ਜਿਹੜੀ ਬਾਟਮ ਹੈਗੀ ਹੈ ਜੀ, ਉਹ ਜੋਰਜੱਟ ਦੀ ਬਾਟਮ ਰਹੇਗੀ। ਹਾਂਜੀ, ਜੋਰਜੱਟ ਦੀ ਬਾਟਮ ਰਹਿਣ ਵਾਲੀ ਹੈਗੀ ਆ। ਔਰਗੈਂਜ਼ਾ ਦਾ ਸ਼ਰਟ ਤੇ ਔਰਗੈਂਜ਼ਾ ਦਾ ਇਹ ਦੁਪੱਟਾ ਹੋਊਗਾ 2.5 2.5 ਮੀਟਰ ਦਾ। ਕਲਰਸ ਆਪਸ਼ਨਸ ਇਸ ਵਿੱਚ ਬਹੁਤ ਜ਼ਿਆਦਾ ਵਧੀਆ ਨੇ, ਬਹੁਤ ਹੀ ਸੋਹਣੇ ਨੇ। ਤੁਸੀਂ ਦੇਖ ਰਹੇ ਹੈਗੇ ਹੋ, ਮੋਸਟਲੀ ਇਹ ਲਾਈਟ ਸ਼ੇਡਸ ਦੇ ਉੱਪਰ ਬਣਾਏ ਗਏ ਨੇ। ਦੇਖੋ, ਬਹੁਤ ਹੀ ਸੋਹਣਾ ਪਿੰਕੀ ਸ਼ੇਡ ਹੈ, ਬਿਲਕੁਲ ਲਾਈਟ ਪਿੰਕ, ਬੇਬੀ ਪਿੰਕ। ਇਹ ਵਾਈਟ ਸ਼ੇਡ ਹੈਗਾ ਤੇ ਨਾਲ ਇਸ ਦੇ ਰਾਣੀ ਸ਼ੇਡ ਐਡ ਕੀਤਾ ਕੰਟਰਾਸਟ। ਨੈਕਸਟ ਹੈਗਾ ਇਹ ਬਹੁਤ ਹੀ ਸੋਹਣਾ ਸੌਂਫੀਆ, ਪੰਜਾਬੀ ਚ ਇਲਾਇਚੀ ਕਲਰ ਹੈ ਇਹ। ਨੈਕਸਟ ਹੈ ਇਹ ਵੀ ਬਹੁਤ ਸੋਹਣਾ ਸ਼ੇਡ ਗ੍ਰੇ, ਲਾਈਟ ਗ੍ਰੇ ਹੈਗਾ, ਇਹ ਵੀ ਵਾਈਟ ਟੋਨ ਦੇ ਵਿੱਚ ਹੈ। ਤਾਂ ਸਾਰੇ ਹੀ ਸ਼ੇਡ ਬਹੁਤ ਹੀ ਪਿਆਰੇ, ਬਹੁਤ ਹੀ ਜ਼ਿਆਦਾ ਸੋਹਣੇ ਨੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਕੇ ਸਾਰੀ ਕਲੈਕਸ਼ਨ ਚੈੱਕ ਕਰ ਲਓ ਪਲੀਜ਼। ਦੇਖੋ, ਸੋਫੀਆ ਤੇ ਮਜੈਂਟਾ ਦਾ ਕੰਬੀਨੇਸ਼ਨ ਤਾਂ ਬਹੁਤ ਹੀ ਸੋਹਣਾ ਲੱਗਦਾ ਹੈ ਐਂਡ ਇਹ ਤਾਂ ਬਿਲਕੁਲ ਨਿਊ ਕੰਟਰਾਸਟ ਹੈਗਾ, ਫਰੋਜ਼ੀ ਦੇ ਨਾਲ ਗ੍ਰੀਨ ਦਾ ਕੰਬੀਨੇਸ਼ਨ। ਨੈਕਸਟ ਹੈ ਲਾਈਟ ਐਂਡ ਡਾਰਕ ਪਿੰਕ the combination. Next ਹੈਗਾ ਮਸਟਰਡ ਦੇ ਨਾਲ ਵਾਈਟ ਦਾ ਕੰਬੀਨੇਸ਼ਨ। ਨੈਕਸਟ ਆਪਣਾ ਦੇਖੋ, ਲਾਈਟ ਸਕਾਈ ਦੇ ਨਾਲ ਡਾਰਕ ਫਰੋਜ਼ੀ ਦਾ ਕੰਬੀਨੇਸ਼ਨ, ਬਹੁਤ ਸੋਹਣਾ ਲਾਈਟ ਡਾਰਕ ਦਾ ਕੰਬੀਨੇਸ਼ਨ ਹੈਗਾ। ਇਹ ਬਲੈਕ ਦੇ ਵਿੱਚ ਹੈਗਾ। ਤੁਸੀਂ ਇਹਨਾਂ ਨੂੰ ਮਤਲਬ ਆਪਣੇ ਮਰਜ਼ੀ ਅਕੋਰਡਿੰਗ ਸਟਿਚਿੰਗ ਕਰਵਾ ਸਕਦੇ ਹੋ। ਤੁਸੀਂ ਲਾਈਨਿੰਗ ਇਸ ਦੇ ਨੀਚੇ ਰਿਕੁਆਇਰਮੈਂਟ ਰਹੇਗੀ। ਹਾਂਜੀ, ਲਾਈਨਿੰਗ ਲੱਗੇਗੀ, ਅਸਤਰ ਲੱਗੇਗਾ, ਲਾਈਨਿੰਗ ਲੱਗੇਗੀ ਨੀਚੇ, ਕਿਉਂਕਿ ਔਰਗੈਂਜ਼ਾ ਦਾ ਫੈਬਰਿਕ ਥੋੜ੍ਹਾ ਟਰਾਂਸਪੇਰੈਂਟ ਹੁੰਦਾ ਗਾ, ਤਾਂ ਇਸ ਦੇ ਥੱਲੇ ਲਾਈਨਿੰਗ ਲਗਾਉਣੀ ਪੈਂਦੀ ਆ। ਤਾਂ ਤੁਸੀਂ ਅਗਰ ਸੂਟਸ ਨੂੰ ਡਾਰਕ ਕਰਨਾ ਚਾਹੁੰਦੇ ਹੋ, ਨੀਚੇ ਡਾਰਕ ਲਾਈਨਿੰਗ ਲਗਾ ਸਕਦੇ ਹੋ। ਅਗਰ ਤੁਸੀਂ ਸੂਟ ਲਾਈਟ ਰੱਖਣਾ ਚਾਹੁੰਦੇ ਹੋ ਤਾਂ ਲਾਈਟ ਕਲਰ ਦਾ, ਲਾਈਟ ਸ਼ੇਡ ਦੀ ਲਾਈਨਿੰਗ ਨੀਚੇ ਸ਼ਰਟ ਦੇ ਲਗਾ ਸਕਦੇ ਹੈਗੇ ਹੋ। ਬਾਟਮ ਤੇ ਲਗਾਉਣ ਦੀ ਜ਼ਰੂਰਤ ਨਹੀਂ, ਓਨਲੀ ਸ਼ਰਟ ਤੇ ਤੁਸੀਂ ਇਹ ਲਗਵਾ ਸਕਦੇ ਹੈਗੇ ਹੋ। ਬਾਟਮ ਤੁਸੀਂ ਵਿਦਆਊਟ ਲਾਈਨਿੰਗ ਵੀ ਸਟਿਚ ਕਰਵਾ ਸਕਦੇ ਹੈਗੇ ਹੋ। ਗ੍ਰੀਨ ਦੇ ਵਿੱਚ, ਗ੍ਰੀਨ ਕਲਰ ਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਹੈ, ਬਹੁਤ ਹੀ ਸੋਹਣੇ। ਕਲਰਸ ਆਲਮੋਸਟ ਸੇਮ ਆ ਰਹੇ ਨੇ, ਬਟ ਡਿਜ਼ਾਈਨਿੰਗ ਸਭ ਦੀ ਡਿਫਰੈਂਟ ਹੈ। ਅਲੱਗ-ਅਲੱਗ ਪ੍ਰਿੰਟ ਨੇ, ਅਲੱਗ-ਅਲੱਗ ਜੋ ਪੇਂਟ ਦੇ ਡਿਜ਼ਾਈਨ ਨੇ, ਲਾਈਨਿੰਗ ਵੀ ਬਣੀ ਹੋਈ ਹੈ ਪੇਂਟ ਦੀ ਕਈ ਸੂਟ ਦੇ ਉੱਤੇ। ਦੇਖੋ, ਦੁਪੱਟੇ ਦੇ ਫੋਰ ਸਾਈਡ ਲਾਈਨਿੰਗ ਲਗਾਈ ਹੋਈ ਹੈ।
ਪੇਂਟ ਕੀਤਾ ਹੋਇਆ ਲਾਈਨਿੰਗ ਵਾਲਾ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ, ਕਰ ਸਕਦੇ ਹੈਗੇ ਹੋ, ਨੰਬਰ ਸਕਰੀਨ ਤੇ ਦਿੱਤਾ ਹੋਇਆ। ਬਾਕੀ ਆਪਾਂ ਕਸਟਮਾਈਜੇਸ਼ਨ ਵੀ ਕਰਦੇ ਹਾਂ, ਹਰ ਤਰ੍ਹਾਂ ਦੇ ਸੂਟ ਆਪਾਂ ਰੈਡੀ ਕਰਦੇ ਹੈਗੇ ਹਾਂ। ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਹੋ, ਕਿਸੇ ਵੀ ਮਾਡਲ ਦੀ ਪਿਕ ਭੇਜ ਸਕਦੇ ਹੋ, ਕੋਈ ਵੀ ਡਿਜ਼ਾਈਨ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ, ਹੈਂਡ ਵਰਕ ਕਰਵਾ ਸਕਦੇ ਹੋ, ਮਸ਼ੀਨ ਵਰਕ ਕਰਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕਸਟਮਾਈਜੇਸ਼ਨ ਅਵੇਲੇਬਲ ਹੈ, ਸਟਿਚਿੰਗ ਅਵੇਲੇਬਲ ਹੈ, ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਹੈਗੇ ਹੋ ਅਤੇ ਔਨਲਾਈਨ ਆਪਣਾ ਵਰਕ ਵੀ ਸਾਡੇ ਨਾਲ ਕਰ ਸਕਦੇ ਹੈਗੇ ਹੋ, ਅਗਰ ਤੁਸੀਂ ਸਟਾਰਟ ਕਰਨਾ ਚਾਹੁੰਦੇ ਹੈਗੇ ਹੋ। ਬਾਕੀ ਆਪਣੇ WhatsApp ਤੇ ਜੋ ਗਰੁੱਪ ਹੈਗੇ, ਤੁਸੀਂ ਜੁਆਇਨ ਕਰ ਸਕਦੇ ਹੋ। ਜੁਐਲਰੀ ਗਰੁੱਪ ਬਣਿਆ ਹੋਇਆ, ਉਹ ਕਰ ਸਕਦੇ ਹੋ, ਹੈਂਡ ਬੈਗਸ ਵਾਲਾ।